ਅੱਜ ਇੰਜੀਨੀਅਰ ਗੁਰਮੀਤ ਸਿੰਘ ਦੀ ਰਿਹਾਈ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਬੇਅੰਤ ਸਿੰਘ ਕਤਲकांਡ ਦੇ ਦੋਸ਼ 'ਚ ਅਠਾਈ ਸਾਲ ਤੋਂ ਜੇਲ੍ਹ ਸੀ ਬੰਦ। ਇਹ ਤਸਵੀਰਾਂ ਬੁੜੇਲ ਜੇਲ੍ਹ ਦੀਆਂ ਤੁਸੀਂ ਦੇਖ ਰਹੇ ਹੋ। ਇੱਥੇ ਖੁਸ਼ੀ ਦਾ ਮਾਹੌਲ ਹੈ। ਇੱਥੇ ਸਿੱਖ ਆਗੂ ਸਨਮਾਨਿਤ ਕਰਨ ਲਈ ਪਹੁੰਚੇ ਹੋਏ ਹਨ। ਸੋ ਪੱਕੀ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ ਇੰਜੀਨੀਅਰ ਗੁਰਮੀਤ ਸਿੰਘ।
ਸਤਿ ਸ੍ਰੀ ਅਕਾਲ।
ਇੱਕ ਵਾਰ ਪਹਿਲਾਂ ਵੀ ਬਾਹਰ ਆਏ ਸੀ, ਲੇਕਿਨ ਦੁਬਾਰਾ ਵਾਪਸ ਜੇਲ੍ਹ ਭੇਜ ਦਿੱਤਾ ਸੀ।
ਲਿਆਓ ਉਹਨੂੰ ਕਹੋ ਲਿਆ ਸਰੋਪਾ।
ਤੁਸੀਂ ਦੇਖ ਸਕਦੇ ਹੋ ਖੁਸ਼ੀ ਦਾ ਮਾਹੌਲ।
ਬਾਬਾ ਜੀ ਪਾ ਲੈਣ ਦਿਓ ਪਹਿਲਾਂ ਇਹਨਾਂ ਨੂੰ।
ਆਓ ਸੁਣਦੇ ਹਾਂ।
ਆ ਲਿਆ
ਇਕੱਠੇ ਜੋੜ ਲਓ, ਆਪਾਂ ਇਕੱਠੀ ਪਾ ਦਾਂਗੇ ਇੱਕ ਪਾਸੇ ਖੜ ਕੇ।
ਬਾਬਾ ਜੀ, ਆ ਫੜੋ, ਕੀ ਪਾਉਣਾ?
ਆਪਾਂ ਇਕੱਠੀ ਪਾ ਦਾਂਗੇ ਦੋਵੇਂ, ਇੱਕ ਉਧਰ ਖੜ ਦਾਂਗੇ, ਇੱਕ ਉਧਰ ਖੜ ਦਾਂਗੇ।
ਆਹ ਇਕੱਠੇ ਜੋੜ ਲਈਏ, ਆ ਜੋੜ ਦੇ।
ਆ ਜੋੜ ਹੀ ਲਓ। ਹੋਰ ਬਸ ਕੋਈ ਨੀ।
ਫਿਰ ਫੇਰ ਲਵਾਂਗੇ ਹੁਣ ਸਰੋਪਾ ਦੇ, ਫਿਰ ਹੱਥ ਖਰਾਬ ਹੋ ਜਾਣਗੇ ਥੋੜੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਬੁੜੈਲ ਜੇਲ੍ਹ ਦੀਆਂ ਤਸਵੀਰਾਂ। ਅੱਜ ਬਹੁਤ ਵੱਡੀ ਜਿਹੜੀ ਕੌਮੀ ਇਨਸਾਫ ਮੋਰਚੇ ਨੂੰ ਸਫਲਤਾ ਮਿਲੀ ਆ। ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜਿਹੜੇ ਬੁੜੈਲ ਜੇਲ੍ਹ ਚੋਂ ਰਿਹਾ ਹੋ ਚੁੱਕੇ ਨੇ ਤੇ ਸੰਗਤਾਂ ਉੱਧਰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਉਹਨਾਂ ਦਾ ਸਵਾਗਤ ਕਰਦੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ, ਪੂਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਪੂਰੀ ਸਿੱਖ ਪੰਥ ਨੂੰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਆ। ਜਿਹੜਾ ਮੋਰਚਾ ਵੀਹ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ, ਉਹ ਕਾਮਯਾਬੀ ਵੱਲ ਵੱਧ ਰਿਹਾ।